ਸਰਬੇ ਮਰਾੜ ਦੇ ਘਰ ਦਾ ਲੈਂਟਰ ਪੈਣਾ, ਜਿੱਥੇ ਬਹੁਤ ਸਾਰੇ ਕਲਾਕਾਰ ਆ ਰਹੇ ਆ। ਸਭ ਤੋਂ ਪਹਿਲਾਂ ਗੁਲਾਬ ਸਿੱਧੂ ਇੱਥੇ ਪਹੁੰਚਿਆ ਤੇ ਉਸ ਤੋਂ ਬਾਅਦ Rnait ਪਹੁੰਚਿਆ। Rnait ਦਾ ਪਹੁੰਚਣਾ ਇੱਥੇ ਵੱਖਰੀ ਗੱਲ ਆ, ਕਿਉਂਕਿ ਆਪਣੇ ਸਾਥੀ ਕਲਾਕਾਰਾਂ ਨੂੰ ਇੱਕ ਬਹੁਤ ਵੱਡਾ ਤੋਹਫਾ Rnait ਵੱਲੋਂ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਸਰਬਾ ਮਰਾੜ ਉਹ ਕਲਾਕਾਰ ਆ ਜਿਹੜਾ ਬਹੁਤ ਹੀ ਗੁਰਬਤ ਦੇ ਵਿੱਚੋਂ ਉੱਠਿਆ ਤੇ ਉਹਨੇ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਮਕਾਮ ਹਾਸਲ ਕੀਤਾ ਤੇ ਕੱਚੇ ਘਰ ਤੋਂ ਅੱਜ ਜਦੋਂ ਉਸ ਦੀ ਕੋਠੀ ਦਾ ਲੈਂਟਰ ਪੈ ਰਿਹਾ ਤੇ ਤਮਾਮ ਕਲਾਕਾਰ ਤੇ ਉਸ ਨੂੰ ਚਾਹੁਣ ਵਾਲੇ ਉਸ ਦੇ ਘਰ ਦੇ ਲੈਂਟਰ ਤੇ ਪਹੁੰਚ ਰਹੇ, ਕਿਉਂਕਿ ਸਰਬੇ ਮਰਾੜ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਕਿ ਉਸ ਦੇ ਘਰ ਦੇ ਲੈਂਟਰ ਦੇ ਉੱਤੇ ਉਸਦੇ ਜਿੰਨੇ ਚਾਹੁਣ ਵਾਲੇ ਆ, ਕਿਉਂਕਿ ਸਭ ਉਹਨਾਂ ਕਰਕੇ ਹੋ ਰਿਹਾ, ਉਹ ਸਾਰੇ ਪਹੁੰਚਣ। ਤੁਹਾਨੂੰ ਦੱਸ ਦਿੰਦੇ ਆ ਕਿ ਪਹਿਲਾਂ Rnait ਨੇ 855 ਟਰੈਕਟਰ, ਜਿਹੜਾ 8 ਲੱਖ ਰੁਪਏ ਦੀ ਕੀਮਤ ਦਾ ਟਰੈਕਟਰ ਸੀ, ਉਹ ਭੇਜਿਆ ਸੀ ਕਿ ਕੋਠੀ ਦੇ ਵਿੱਚ ਕੰਮ ਲਿਆ ਜਾਵੇ ਇਸ ਤੋਂ। ਤੇ ਹੁਣ Rnait ਨੇ ਆਪਣੇ ਯਾਰ ਸਰਬੇ ਮਰਾੜ ਨੂੰ ਥਾਰ ਗੱਡੀ, ਜਿਸ ਦੀ ਕੀਮਤ 13.5 ਲੱਖ ਰੁਪਏ ਆ, ਉਹ ਗੱਡੀ ਗਿਫਟ ਕਰ ਦਿੱਤੀ ਹੈ। ਬਹੁਤ ਵੱਡਾ ਦਿਲ ਚਾਹੀਦਾ, ਐਡੀ ਵੱਡਾ ਜਿਗਰਾ ਕਿਸੇ ਕਿਸੇ ਕਲਾਕਾਰ ਦਾ ਹੁੰਦਾ। ਤੁਹਾਨੂੰ ਦੱਸ ਦਿੰਦੇ ਆ ਕਿ ਕਈ ਕਲਾਕਾਰਾਂ ਦਾ ਆਪਸ ਦੇ ਵਿੱਚ ਪੈਸੇ ਨੂੰ ਲੈ ਕੇ ਰਫੜ ਪੈ ਜਾਂਦਾ ਹੈ, ਪਰ Rnait ਇੱਕ ਦਲੇਰ ਬੰਦਾ, ਮਰਦ ਬੰਦਾ, ਉਸਨੇ ਆਪਣੇ ਸਾਥੀ ਕਲਾਕਾਰ ਤੋਂ ਜੈਲਸ ਨਹੀਂ ਕੀਤੀ ਤੇ ਉਹਨੂੰ ਇੱਕ ਬਹੁਤ ਵੱਡਾ ਤੋਹਫਾ ਦੇ ਦਿੱਤਾ।